Ludhiana Giaspura ਇਲਾਕੇ ਦੇ ਵਿੱਚ ਇੰਡਸਟਰੀ ਏਰੀਆ ਸੀ ਦੇ ਵਿੱਚ ਸਨਅਤਕਾਰ ਕਾਫੀ ਪਰੇਸ਼ਾਨ ਨੇ, ਕਿਉਂਕਿ ਹਾਲਾਤ ਕਾਫੀ ਖਰਾਬ ਨੇ। ਸਰਕਾਰ ਚਾਹੇ ਦਾਅਵੇ ਕਰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਚਾਹੇ ਦਾਅਵੇ ਕਰਦੇ ਨੇ ਕਿ ਪੰਜਾਬ ਨੂੰ ਰੰਗਲਾ ਬਣਾਉਣਾ, ਪਰ ਤਸਵੀਰਾਂ ਬਦ ਤੋਂ ਬੱਤਰ ਨੇ, ਕਿਉਂਕਿ ਕੈਮਰੇ ਦੇ ਜ਼ਰੀਏ ਅਗਰ ਇਹਨਾਂ ਤਸਵੀਰਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਪੂਰੀ ਇੰਡਸਟਰੀ ਹੈ, ਇੰਡਸਟਰੀ ਦੀ ਇਹ ਗਲੀ ਹੈ ਔਰ ਇੰਡਸਟਰੀ ਏਰੀਆ ਸੀ ਹੈ, ਪਰ ਹਾਲਾਤ ਸੜਕਾਂ ਦੇ ਕਾਫੀ ਮਾੜੇ ਨੇ। ਜਿਹੜੇ ਸਨਅਤਕਾਰ ਨੇ ਉਹ ਆਪਣੀਆਂ ਗੱਡੀਆਂ ਇੱਥੋਂ ਦੀ ਪੰਜ ਸੌ ਮੀਟਰ ਦੀ ਦੂਰੀ ਤੇ, ਛੇ ਸੌ ਮੀਟਰ ਦੀ ਦੂਰੀ ਤੇ ਖੜੇ ਕਰਦੇ ਨੇ। ਇਹ ਗਟਰ ਦਾ ਪਾਣੀ ਹੈ, ਸੜਕਾਂ ਟੁੱਟੀਆਂ ਹੋਈਆਂ ਨੇ ਔਰ ਆਪਣੀਆਂ ਗੱਡੀਆਂ ਵੀ ਸਨਅਤਕਾਰ ਇੱਥੇ ਖੜੀਆਂ ਨਹੀਂ ਕਰ ਸਕਦੇ ਔਰ ਹੱਥਾਂ ਦੇ ਵਿੱਚ ਇਹਨਾਂ ਦੇ ਤਖਤੀਆਂ ਨੇ, ਨਗਰ ਨਿਗਮ ਮੁਰਦਾਬਾਦ ਦੇ ਨਾਰੇ ਇਹਦੇ ਉੱਤੇ ਲਿਖੇ ਹੋਏ ਨੇ। ਔਰ ਨਾਲ ਹੀ ਜਿਹੜੀ ਵਿਧਾਇਕ ਹੈ, ਕਿਉਂਕਿ ਸਾਊਥ ਹਲਕਾ ਪੈਂਦਾ ਔਰ ਸਾਊਥ ਹਲਕੇ ਦੀ ਵਿਧਾਇਕ aam aadmi party ਦੀ ਸ਼ੀਨਾ ਉਹ ਵਿਧਾਇਕ ਨੇ ਔਰ ਸਵਾਲ ਚੱਕ ਰਹੇ ਨੇ ਇਹਨਾਂ ਤਖਤੀਆਂ ਦੇ ਉੱਤੇ ਔਰ ਇਹ ਤਖਤੀਆਂ ਹੱਥ 'ਚ ਫੜ ਕੇ ਇਹ ਨਗਰ ਨਿਗਮ ਦੇ ਖਿਲਾਫ ਪ੍ਰਦਰਸ਼ਨ ਵੀ ਕਰ ਰਹੇ ਨੇ ਔਰ ਲਗਾਤਾਰ ਇਹ ਰੋਸ਼ ਵੇਖਣ ਨੂੰ ਮਿਲ ਰਿਹਾ। ਔਰ ਦੂਜੇ ਪਾਸੇ ਸੜਕ ਦੇ ਜਿਹੜੇ ਹਾਲਾਤ ਆ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਕਰੀਬਨ ਅੱਧਾ ਕਿਲੋ ਮੀਟਰ ਦੀ ਇਹ ਸੜਕ ਹੈ ਔਰ ਇਹ ਸੜਕ ਪੂਰੀ ਦੀ ਪੂਰੀ ਟੁੱਟੀ ਹੋਈ ਹੈ, ਪਾਣੀ ਇੱਥੇ ਖੜਿਆ ਹੋਇਆ। ਮੇਰੇ ਨਾਲ ਸਨਅਤਕਾਰ ਨੇ ਜਿਹੜੇ ਛੋਟੀਆਂ-ਛੋਟੀਆਂ ਇੰਡਸਟਰੀਆਂ ਦੇ ਇਹ ਮਾਲਕ ਨੇ। ਅੱਛਾ, ਕਿੰਨੀ ਦੇਰ ਤੋਂ ਇਹ ਹਾਲਾਤ ਨੇ?
ਇਹ ਕਰੀਬ ਛੇ ਮਹੀਨੇ ਤੋਂ ਚੱਲ ਰਿਹਾ ਕੰਮ। ਇਸ ਬਾਰੇ ਅਸੀਂ ਤਿੰਨ ਮਹੀਨੇ ਤੋਂ ਤਾਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ, ਜੁਆਇੰਟ ਕਮਿਸ਼ਨਰ ਸਾਹਿਬ ਸਭ ਨੂੰ ਅਪਰੋਚ ਕੀਤਾ। ਉਹ ਕਹਿੰਦੇ ਦੋ ਦਿਨ ਦਿਓ, ਦੋ ਦਿਨ ਦਿਓ।
ਹੂੰ
ਲਾਸਟ ਅਸੀਂ ਇਹਨਾਂ ਨੂੰ ਪਹਿਲਾਂ ਤਾਂ ਮਈ 'ਚ ਜੂਨ ਕੀਤਾ, ਫਿਰ ਜੂਨ ਦੇ ਵਿੱਚ ਵੀ ਕੀਤਾ। ਕੱਲ੍ਹ ਵੀ ਮੈਂ ਮਿਲ ਕੇ ਆਇਆ ਜੁਆਇੰਟ ਸੈਕਟਰੀ ਜੁਆਇੰਟ ਕਮਿਸ਼ਨਰ ਸਾਹਿਬ ਨੂੰ, ਉਸ ਤੋਂ ਪਹਿਲਾਂ ਐਸਸੀ ਸਾਹਿਬ ਨੂੰ ਮਿਲੇ ਆ। ਉਹ ਦੋ ਦੋ ਦਿਨ ਕਰਦੇ ਇਹਨਾਂ ਨੇ ਚਾਰ ਮਹੀਨੇ ਸਾਡੇ ਲੰਘਾ ਦਿੱਤੇ ਨੇ ਤੇ ਕਰਦੇ ਕੁਛ ਨਹੀਂ ਹੈਗੇ।
ਹੂੰ
ਸਿਰਫ ਸਾਡੇ ਜੇਈ ਨੂੰ ਕਹਿੰਦੇ, ਜੇਈ ਸਾਡਾ ਕੰਮ ਕਰਨ ਨੂੰ ਨਿਕੰਮਾ ਹੈਗਾ ਬਿਲਕੁਲ।
ਤੁਸੀਂ ਵਿਧਾਇਕ ਨੂੰ ਨਹੀਂ ਕਦੀ ਮਿਲੇ? aam aadmi party ਦੀ ਵਿਧਾਇਕ।
ਵਿਧਾਇਕ ਨੂੰ ਸਾਡੇ ਇੱਕ ਸੰਤਕਾਰ ਜੀ ਮਿਲੇ ਸੀ, ਇਹਨਾਂ ਕੋਲ ਕੰਪਲੇਂਟ ਨੰਬਰ ਵੀ ਹੈਗਾ ਤੇ ਉਹ ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਪਰ ਜਦੋਂ ਸੱਤਾ ਦੇ ਵਿੱਚ aam aadmi party ਨੇ ਆਉਣਾ ਸੀ, ਤੁਹਾਡੇ ਕੋਲ ਹੀ ਵੋਟਾਂ ਮੰਗੀਆਂ ਕਿ ਆਮ ਬੰਦਿਆਂ ਦੀ ਸਰਕਾਰ ਹੈ, ਆਮ ਵੋਟਰਾਂ ਦੀ ਸਰਕਾਰ ਹੈ, ਪਰ ਹਾਲਾਤ ਨੂੰ ਲੈ ਕੇ ਤੁਸੀਂ ਐਜ ਅ ਸਨਅਤਕਾਰ ਕਿਵੇਂ ਦੇਖਦੇ ਹੋ?
ਉਹ ਸਾਡੇ ਮੁੱਖ ਮੰਤਰੀ ਸਾਹਿਬ ਸਿਰਫ ਨਾਅਰੇ ਹੀ ਦਿੰਦੇ ਨੇ ਰੰਗਲਾ ਪੰਜਾਬ ਦਾ। ਉਹ ਇਹ ਰੰਗਲਾ ਪੰਜਾਬ ਦੇਖ ਲਓ ਕਿਸ ਤਰ੍ਹਾਂ ਦਾ ਹੈਗਾ। ਇਹ ਇੱਕ ਸਮਾਰਟ ਸਿਟੀ ਵੀ ਹੈ, ਇਹ ਨਹੀਂ ਕਿ ਰੰਗਲਾ ਪੰਜਾਬ ਹੀ ਬਣਾ, ਸਮਾਰਟ ਸਿਟੀ ਦਾ ਵੀ ਇਹਨਾਂ ਨੂੰ ਦਰਜਾ ਮਿਲਿਆ ਆ। ਉਹਦੇ ਵਿੱਚ ਇਹ ਹਾਲ, ਅਸੀਂ ਰਹਿਣ ਤੋਂ ਮਜਬੂਰ, ਸਾਡੀ ਲੇਬਰ ਹੀ ਨਹੀਂ ਟਿਕਦੀ। ਲੇਬਰ ਕਹਿੰਦੀ ਹੈ ਬਦਬੂ 'ਚ ਮੈਂ ਕੰਮ ਕਰਨਾ ਹੈਗਾ, ਬਾਬਾ ਤੁਸੀਂ ਮੈਨੂੰ ਚਾਹੇ ਹਜ਼ਾਰ ਰੁਪਏ ਵੱਧ ਵੀ ਦਿਓ, ਮੈਂ ਤਾਂ ਵੀ ਕੰਮ ਨਹੀਂ ਕਰਨਾ ਹੈਗਾ। ਇਹ ਬੜੀ ਮੁਸ਼ਕਲ ਲੇਬਰ ਨੂੰ ਲਿਆਈਦਾ, ਗੱਡੀਆਂ ਸਾਡੀਆਂ ਬਾਹਰ ਖੜੀਆਂ ਨੇ।
ਸਾਡੇ ਕੋਲ ਲੇਬਰ ਹੈ ਨਹੀਂ। ਉਸ ਤੋਂ ਬਾਅਦ ਮੰਦਾ ਇੰਨਾ ਹੈਗਾ, ਮੰਦੇ ਕਰਕੇ, ਲੇਬਰ ਦੀ ਸ਼ਾਰਟੇਜ ਕਰਕੇ ਹਰ ਚੀਜ਼ ਦੀ ਇੱਥੇ ਨੁਕਸਾਨ ਹੀ ਹੋ ਰਿਹਾ।
ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਦਿੱਕਤ ਦੇਖ ਹੀ ਲਓ ਜੀ, ਤੁਹਾਡੇ ਸਾਹਮਣੇ ਹੈ ਜੀ, ਛੇ ਮਹੀਨੇ ਤੋਂ ਕਰਦੇ ਹੀ ਆ ਰਹੇ ਹੈਗੇ। ਅਸੀਂ ਤਾਂ ਘਟੀਆਂ ਵੀ
ਵਿਧਾਇਕ ਨਾਲ ਰਾਬਤਾ, ਮੈਂ ਬਾਰ-ਬਾਰ ਆਖ ਰਿਹਾ, ਵਿਧਾਇਕ ਨਾਲ ਰਾਬਤਾ ਨਹੀਂ ਬਣਾਇਆ? aam aadmi party ਦੀ ਵਿਧਾਇਕ ਆ ਉਹ।
ਕਿਹਾ ਤਾਂ ਹੈ, ਕੰਪਲੇਨ ਲਿਖਾਈ, ਕੋਈ ਹੱਲ ਨਹੀਂ ਹੋਇਆ ਜੀ।
ਹੂੰ ਕੋਈ ਹੱਲ ਨਹੀਂ ਹੋਇਆ, ਛੇ ਮਹੀਨੇ ਦੇ ਅੱਧੀ ਰਹਿ ਰਹੇ ਹੋ।
ਹਾਂਜੀ।
ਨਹੀਂ, aam aadmi party ਦੀ ਵਿਧਾਇਕ ਨਾਲ ਮੈਂ ਬਾਰ-ਬਾਰ ਉਹ ਸਵਾਲ ਸਾਰਿਆਂ ਨਾਲ ਤੁਹਾਡਾ ਕਰ ਰਿਹਾ, ਤੁਸੀਂ ਸਨਅਤਕਾਰ ਹੋ।
ਭਾਜੀ, ਅਸੀਂ ਗਏ ਆ, ਕਈ ਵਾਰੀ ਗਏ ਆ, ਵਿਧਾਇਕ ਸਾਹਿਬ ਕੋ ਵੀ ਗਏ ਹੋਏ ਆ। ਜਿੰਨੇ ਵੀ ਇੱਥੇ ਸਫਾਈ ਦੇ ਰਿਲੇਟਡ ਜਿੰਨੇ ਵੀ ਹੈਗੇ ਆ ਨਾ ਜਿਹੜੇ ਸੀਨੀਅਰ ਅਧਿਕਾਰੀ, ਸਾਰਿਆਂ ਕੋ ਅਸੀਂ ਬੇਨਤੀਆਂ ਕਰ ਲਈਆਂ, ਕੋਈ ਸੁਣਦੇ ਹੀ ਨਹੀਂ ਹੈਗਾ ਭਾਜੀ। ਇੱਥੇ ਕਦੀ ਰਾਤ ਨੂੰ ਕੋਈ ਡਿੱਗਿਆ ਹੁੰਦਾ, ਕਦੀ ਕੋਈ ਡਿੱਗਿਆ, ਬੱਚੇ ਇੱਥੇ ਖੇਡਦੇ ਆ। ਆ ਬਿਮਾਰੀਆਂ ਦਾ ਘਰ ਬਣਿਆ ਹੋਇਆ ਜੀ ਸਾਰੇ ਹੀ। ਇਹ ਗਲੀ ਨੰਬਰ ਇੱਕ ਹੈ ਜੀ ਗੈਸਪੁਰੇ ਦੀ। ਇਹਦਾ ਪਿਛਲੇ ਦੀਵਾਲੀ ਦੀ ਇਹ ਤੋੜ ਕੇ ਗਏ ਹੋਏ ਜੀ, ਦੁਬਾਰਾ ਇਹ ਬਣਾਉਣ ਨਹੀਂ ਆਏ।
ਕਿੰਨੀ ਕੁ ਇੰਡਸਟਰੀ ਹੈ ਇਸ ਗਲੀ ਦੇ ਵਿੱਚ, ਕਿੰਨੀ ਕੁ ਗਿਣਤੀ ਦੇ ਵਿੱਚ ਇੰਡਸਟਰੀ?
ਇੱਥੇ ਹੋਣੀ ਹੈ ਜੀ ਪੱਚੀ ਤੀਹ ਫੈਕਟਰੀਆਂ ਜੀ, ਠੀਕ ਹੈ ਜੀ।
ਅੱਛਾ, ਕਈ ਇੰਡਸਟਰੀ ਬਾਹਰ ਵੀ ਜਾ ਰਹੀ ਹੈ ਪੰਜਾਬ ਤੋਂ, ਹੈ ਨਾ, ਉੱਤਰ ਪ੍ਰਦੇਸ਼ ਵੱਲ ਮੂਵ ਕਰ ਰਹੀ ਹੈ। ਹਾਲਾਤ ਪੰਜਾਬ ਦੇ ਕੀ ਇਸੇ ਤਰ੍ਹਾਂ ਨੇ, ਤਾਂ ਤੁਸੀਂ ਪਰੇਸ਼ਾਨ ਹੋਣ ਕੀ ਸੋਚਿਆ ਕੀ ਹੈ?
ਭਾਜੀ, ਜਿਹੜਾ ਪ੍ਰਸ਼ਾਸਨ ਆ ਜੀ, ਦਿਨ ਬੇ ਦਿਨ ਦੇਖੋ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਕਾਰਵਾਈ ਨਹੀਂ, ਕੋਈ ਸੁਧਾਰ ਹੀ ਨਹੀਂ ਹੋ ਰਿਹਾ ਹੈਗਾ ਜੀ। ਕੋਈ ਇੱਧਰ ਆਉਣ ਨੂੰ ਤਿਆਰ ਹੀ ਨਹੀਂ ਹੈਗਾ। ਇਸ ਇੱਧਰ ਨੂੰ ਕੀ ਵਪਾਰ ਕਰਾਂਗੇ, ਕਿਸੇ ਨੂੰ ਕੀ ਬੁਲਾਵਾਂਗੇ ਜੀ, ਕਿਸੇ ਨੂੰ ਕੀ ਸੱਦਾ ਦੇਵਾਂਗੇ? ਉੱਥੋਂ ਪਿੱਛੋਂ ਹੀ ਮੁੜ ਕੇ ਚਲੇ ਜਾਂਦੇ। ਅਸੀਂ ਵੀ ਆਪਣੀਆਂ ਗੱਡੀਆਂ ਪਿੱਛੇ ਖੜੀਆਂ ਕਰ ਦਈਦੀਆਂ ਭਾਜੀ। ਅਸੀਂ ਸਾਰੇ ਮਤਲਬ ਐਮਐਲਏ ਸਾਹਿਬ ਕੋ ਵੀ ਬੇਨਤੀ ਲਾ ਚੁੱਕੇ ਆ, ਦੂਸਰੇ ਕਿਹੜੇ ਆਪਣੇ ਹੈਗੇ ਜੀ ਜਿਹੜੇ ਕਾਰਪੋਰੇਸ਼ਨ ਦੇ ਸੀਨੀਅਰ ਅਧਿਕਾਰੀ ਜੀ, ਉਹਨਾਂ ਕੋਲ ਵੀ ਅਸੀਂ ਕਈ ਵਾਰੀ ਬੇਨਤੀ ਕਰ ਚੁੱਕੇ ਆ ਜੀ, ਕੋਈ ਫਾਇਦਾ ਹੀ ਨਹੀਂ ਹੈਗਾ ਜੀ। ਕੰਪਲੇਂਟ ਨੰਬਰ ਵੀ ਹੈਗਾ, ਸਾਰਾ ਕੁਝ ਹੈ, ਕੋਈ ਸੁਣਦੀ ਨਹੀਂ ਹੈਗਾ ਜੀ।
ਅੱਛਾ, ਰੰਗਲੇ ਪੰਜਾਬ ਦਾ ਇੱਕ ਨਾਅਰਾ ਦਿੱਤਾ ਸੀ, ਅੱਜ ਢਾਈ ਸਾਲ ਤੋਂ ਉੱਪਰ ਵਕਫਾ ਹੋ ਗਿਆ, ਵੈਸੇ ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣਗੇ, ਕਾਫੀ ਸਮਾਂ ਬੀਤ ਗਿਆ ਲੱਗਦਾ।
ਇਹ ਇਹ ਜੀ ਰੰਗਲਾ ਪੰਜਾਬ ਨਹੀਂ ਹੁਣ ਜੀ, ਇਹ ਗੰਦਲਾ ਪੰਜਾਬ ਹੋ ਗਿਆ ਜੀ। ਇਹ ਪੂਰਾ ਨਰਕ, ਪੂਰੇ ਅਸੀਂ ਨਰਕ ਹੀ ਨਰਕ ਦੇ ਵਿੱਚ ਹੀ ਜੀਂਦੇ ਪਏ ਆ ਜੀ। ਸਾਨੂੰ ਪੁੱਛੋ ਜੀ ਸਵੇਰੇ ਕਿੱਦਾਂ ਆਈਦਾ, ਸ਼ਾਮੀ ਕਿੱਦਾਂ ਆਈਦਾ, ਜਾਂ ਜਦੋਂ ਲਾਈਟ ਲੂਟ ਨਹੀਂ ਹੁੰਦੀ, ਰੋਜ਼ ਹੀ ਕੋਈ ਨਾ ਕੋਈ ਡਿੱਗਿਆ ਹੁੰਦਾ, ਇੱਕ ਅੱਧੇ ਬੰਦੇ ਨੂੰ ਚੱਕ ਕੇ ਛੱਡ ਕੇ ਆਈਦਾ ਜੀ। ਇਹ ਬਿਮਾਰੀਆਂ ਦਾ ਘਰ ਹੈ ਜੀ ਜਿੱਥੇ ਅਸੀਂ ਰਹਿ ਰਹੇ ਹਾਂ ਇਸ ਟਾਈਮ। ਬਹੁਤ ਮਾੜਾ ਹਾਲ ਆ ਜੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਇੰਡਸਟਰੀ ਨੂੰ?
ਇੰਡਸਟਰੀ ਨੂੰ ਨੁਕਸਾਨ ਤਾਂ ਹੋ ਹੀ ਰਿਹਾ ਜੀ, ਸਾਨੂੰ ਕੰਮ ਕਰਨ ਵਾਲੇ ਨਹੀਂ ਮਿਲਦੇ। ਠੀਕ ਹੈ ਜੀ। ਬਾਕੀ ਮੁੱਖ ਮੰਤਰੀ ਸਾਹਿਬ ਕਹਿ ਤਾਂ ਰਹੇ ਆ ਆ ਕੇ ਨਵੀਂ ਇੰਡਸਟਰੀ ਲਾਣੀ, ਨਵੀਂ ਇੰਡਸਟਰੀ ਲਾਣੀ। ਪੁਰਾਣੀ ਇੰਡਸਟਰੀ ਨੂੰ ਤਾਂ ਬੇਸਿਕ ਸਹੂਲਤਾਂ ਦੇ ਨਹੀਂ ਰਹੇ। ਉੱਥੇ ਤਾਂ ਉਹ ਜੋ ਹੈਗਾ ਉਹ ਅਸੀਂ ਆਪਣੇ ਪੈਸੇ ਲਗਾ ਕੇ ਸਾਫ਼ ਕਰਵਾਈ ਸੀ ਗਲੀ, ਇਹ ਇਹਨਾਂ ਦੇ ਬੰਦੇ ਆ ਕੇ ਪੱਟ ਕੇ ਚਲੇ ਗਏ। ਅੱਜ ਅੱਠ ਮਹੀਨੇ ਹੋ ਗਏ, ਇਹ ਗਲੀ ਇਦਾਂ ਹੀ ਹੋ ਗਈ ਜੀ।
ਗੱਡੀਆਂ ਕਿੱਥੇ ਲਾ ਕੇ ਆਉਂਦੇ ਹੋ ਫਿਰ ਆਪਣੀਆਂ?
ਗੱਡੀਆਂ ਅਸੀਂ ਪਿੱਛੇ ਲਗਾਈ ਦੀਆਂ। ਸਾਡੇ ਕੋਲ ਕੋਈ ਕਸਟਮਰ ਨੇ ਆਉਣਾ ਹੁੰਦਾ, ਉਹ ਕਹਿੰਦਾ ਜੀ ਮੇਰੀ ਤਾਂ ਗੱਡੀ ਗੰਦੀ ਹੋ ਜਾਏਗੀ। ਯਕੀਨੀ ਯਕੀਨ ਮੰਨਿਓ, ਚਾਰ ਮਹੀਨੇ ਪਹਿਲਾਂ ਦੀ ਗੱਲ ਹੈ, ਇੱਕ ਬੰਦ ਸਾਡੇ ਕੋਲ ਕਸਟਮਰ ਆਇਆ, ਉਹ ਗਟਰ 'ਚ ਹੀ ਵਿਚਾਰਾ ਗਿਰ ਗਿਆ। ਸਾਨੂੰ ਉਹਨੂੰ ਧੋਣਾ ਪਿਆ ਉਰੇ ਬਾਹਰ ਖੜਾ ਕਰਕੇ, ਨਾਲ ਉਹਦੇ ਮਾਲ ਰੱਖਿਆ ਸੀ, ਮਾਲ ਵੀ ਵਿੱਚ ਗਿਰ ਗਿਆ, ਮਾਲ ਤਾਂ ਵਿੱਚੋਂ ਨਿਕਲਿਆ ਨਹੀਂ। ਉਹਨੂੰ ਵਿਚਾਰੇ ਨੂੰ ਕੱਢਿਆ ਅਸੀਂ, ਫਿਰ ਪਾਣੀ ਨਾਲ ਧੋਤਾ। ਉਹ ਕਹਿੰਦਾ ਯਾਰ ਅੱਜ ਤੋਂ ਬਾਅਦ ਤੁਹਾਡੇ ਨਾਲ ਇਹ ਕੰਮ ਨਹੀਂ ਕਰਨਾ। ਇਹ ਹਾਲ ਆ ਉਰੇ।
ਸਰਕਾਰ ਦਾ ਕੋਈ ਨੁਮਾਇੰਦਾ ਸ਼ਾਇਦ ਕੈਮਰੇ ਦੇ ਜ਼ਰੀਏ ਤੁਹਾਨੂੰ ਦੇਖ ਰਿਹਾ ਹੋਵੇ, ਕੀ ਕਹੋਗੇ? ਸ਼ਾਇਦ ਮੁੱਖ ਮੰਤਰੀ ਦੇਖ ਰਹੇ ਹੋਣ ਜਾਂ ਪ੍ਰਸ਼ਾਸਨ ਦੇਖ ਰਿਹਾ ਹੋਵੇ।
ਬਸ ਜੀ ਉਹਨਾਂ ਨੂੰ ਦਰਖਾਸਤ ਹੀ ਹੈ ਬਈ ਹੱਥ ਜੋੜ ਕੇ ਪੂਰੀ।
ਹੱਥ ਜੋੜ ਕੇ, ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਆ ਤੇ ਫਸੇ ਹੋਏ ਆ ਜੀ। ਅਸੀਂ ਨਹੀਂ, ਬੱਚਿਆਂ ਦੇ ਹਾਲ ਹੀ ਦੇਖ ਲਓ, ਅੱਗੇ ਡੇਂਗੂ ਆ ਰਿਹਾ, ਬਿਮਾਰੀ ਦਾ ਇਲਾਜ ਕੀ ਕਰਾਂਗੇ ਅਸੀਂ ਜੇ ਅਸੀਂ ਆਪਣੇ ਕੰਮ ਹੀ ਨਹੀਂ ਪ੍ਰੋਪਰ ਕਰ ਪਾ ਰਹੇ ਹਾਂ।
ਹੂੰ ਅੱਛਾ, ਇਹ ਇਸ ਤੋਂ ਪਹਿਲੇ ਇਹ ਸੜਕ ਠੀਕ ਸੀ, ਦੋ ਸਾਲ ਪਹਿਲੇ, ਤਿੰਨ ਸਾਲ ਪਹਿਲੇ?
ਐਕਚੁਅਲੀ ਜੀ ਰਿਹਾ ਤਾਂ ਇਹ ਦ- ਸਾਲ ਡੇਢ ਤੋਂ ਚੱਲਦਾ ਆ ਰਿਹਾ ਇਹ।
ਜਦੋਂ ਸਰਕਾਰ ਬਣੀ।
ਹਾਂਜੀ ਹਾਂਜੀ, ਪਰ ਅਸੀਂ ਕੰਪਲੇਂਟ ਤੇ ਕੰਪਲੇਂਟ ਕਰੀ ਜਾ ਰਹੇ ਹਾਂ, ਕੋਈ ਉਹ ਨਹੀਂ। ਉਸ ਤੋਂ ਬਾਅਦ ਜਦੋਂ ਇਹ ਗਲੀ ਪੱਟ ਕੇ ਗਏ ਆ, ਉਸ ਤੋਂ ਬਾਅਦ ਤਾਂ ਇਹ ਬਿਲਕੁਲ ਹੀ ਨਰਕ ਹੋ ਗਈ ਨਾ।
ਅੱਛਾ, ਨਗਰ ਨਿਗਮ ਦੇ ਇਲੈਕਸ਼ਨ ਵੀ ਨਹੀਂ ਹੋ ਰਹੇ, ਢਾਈ ਸਾਲ ਤੋਂ ਉੱਪਰ ਵਕਫਾ ਹੋ ਗਿਆ, ਸਰਕਾਰ ਕਰਾ ਨਹੀਂ ਰਹੀ, ਉਹਦਾ ਵੀ ਥੋੜਾ ਨੁਕਸਾਨ ਝੇਲਣਾ ਪੈ ਰਿਹਾ, ਕਿਉਂਕਿ ਨ- ਅਗਰ ਵਾਰਡ ਦਾ ਕੌਂਸਲਰ ਹੁੰਦਾ ਤੇ ਸੁਣਵਾਈ ਵੀ ਕਰਦਾ।
ਚਲੋ ਇਹ ਕੌਂਸਲਰ ਨਹੀਂ ਹੈ ਜੀ, ਐਮਐਲਏ ਸਾਹਿਬ ਤਾਂ ਹੈ ਹੀ ਹੈ ਨਾ ਜੀ, ਕੋਈ ਤਾਂ ਐਕਸ਼ਨ ਹੋਣਾ ਚਾਹੀਦਾ ਹੀ ਹੈ।
ਉਹ ਤਾਂ ਤੁਸੀਂ ਗੱਲ ਕਰ ਹੀ ਲਈ ਆ ਉਹ।
ਹਾਂਜੀ ਹਾਂਜੀ, ਜੇ ਕੌਂਸਲਰ ਸਾਹਿਬ ਨਹੀਂ ਕੁਝ ਕਰ ਰਹੇ, ਐਮਐਲਏ ਤਾਂ ਹੈ ਨਾ ਜੀ। ਨਾ ਉੱਤੋਂ ਦੂਸਰੀ ਸਾਈਡ ਤੇ ਤੁਸੀਂ ਇਹ ਦੇਖੋ, ਇਹਨਾਂ ਨੇ ਸਵੱਛ ਭਾਰਤ ਦੀ ਇੱਕ ਲਹਿਰ ਬਣਾਈ ਹੋਈ ਹੈ, ਉਹਦੇ ਵਿੱਚ ਕਹਿੰਦੇ ਆ ਜੀ ਫੋਟੋ ਖਿੱਚ ਕੇ ਭੇਜੋ, ਅਸੀਂ ਨਾਲ ਹੀ ਐਕਸ਼ਨ ਲਵਾਂਗੇ। ਅਸੀਂ ਫੋਟੋ ਖਿੱਚ ਕੇ ਭੇਜੀ ਦੀ ਹੈ।
ਕਹਿੰਦੇ ਬੂਟੇ ਲਾਓ, ਪਰਿਆਵਰਨ ਸਾਫ਼ ਹੋਊਗਾ, ਪਰ ਇੱਥੇ ਪਰਿਆਵਰਨ ਤੁਹਾਡੇ
ਪਰਿਆਵਰਨ ਛੱਡੋ, ਇਹ ਸਾਡੇ ਜਿਹੜੇ ਸਫਾਈ ਕਰਮਚਾਰੀ ਉਸ ਤੋਂ ਵੀ ਤੇਜ਼ ਨੇ। ਉਹ ਕੀ ਕਰਦੇ ਆ, ਅਸੀਂ ਫੋਟੋ ਭੇਜਤੀ ਜੀ, ਉਰੋਂ ਸੀਵਰੇਜ ਲੀਕ ਕਰ ਰਹੇ ਆ, ਉਹ ਕਿਸੇ ਠੀਕ ਸੀਵਰੇਜ ਦੀ ਫੋਟੋ ਪਾ ਕੇ ਨਾ ਐਪ ਨੂੰ ਬੰਦ ਕਰ ਦੇਣਗੇ ਜੀ, ਇਹ ਕੰਮ ਓਕੇ ਹੋ ਗਿਆ। ਹੁਣ ਉੱਥੇ ਅਸੀਂ ਕੀ ਕਰ ਲਾਂਗੇ? ਘੱਟੋ ਘੱਟ ਨਹੀਂ ਤਾਂ ਅਸੀਂ ਸਵੱਛ ਭਾਰਤ ਦੇ ਉੱਤੇ ਪੰਦਰਾਂ ਵੀਹ ਕੰਪਲੇਂਟਾਂ ਪਾਈਆਂ ਹੋਣੀਆਂ, ਉਹਨਾਂ ਨੇ ਇੱਦਾਂ ਹੀ ਕੰਪਲੇਂਟਾਂ ਬੰਦ ਕਰਤੀਆਂ ਠੀਕ ਸੀਵਰੇਜ ਦੀ ਫੋਟੋ ਪਾ ਕੇ।
ਸੋ ਇਹ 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 ਤਖਤੀਆਂ ਨੇ ਹੱਥਾਂ ਦੇ ਵਿੱਚ, ਨਗਰ ਨਿਗਮ ਲੁਧਿਆਣਾ ਮੁਰਦਾਬਾਦ, ਵਿਧਾਇਕ ਸ਼ੀਨਾ ਮੁਰਦਾਬਾਦ। ਅਸੀਂ ਇਸ ਤੋਂ ਪਹਿਲੇ ਵੀ ਇੱਕ ਤਸਵੀਰ ਦਿਖਾਈ ਸੀ, ਗਿਆਸਪੁਰਾ ਦੇ ਇੱਕ ਪਾਰਕ ਦੇ ਕੋਲ ਪਾਣੀ ਖੜਾ ਸੀ। ਉਸ ਤੋਂ ਬਾਅਦ ਚਾਹੇ ਵਿਧਾਇਕ ਮੌਕੇ ਤੇ ਪਹੁੰਚੀ ਔਰ ਉਹਨੇ ਉਸ ਪੂਰੇ ਇਲਾਕੇ ਨੂੰ ਅ, ਦੁਬਾਰਾ ਤੋਂ ਦਰੁਸਤ ਕਰ ਦਿੱਤਾ, ਜਿਹੜਾ ਸੀਵਰੇਜ ਪ੍ਰਣਾਲੀ ਠੱਪ ਸੀ ਉਹਨੂੰ ਸਹੀ ਕਰ ਦਿੱਤਾ। ਪਰ ਸਵਾਲ ਇਹੀ ਹੈ, ਜਦੋਂ ਖਬਰ ਚੱਲਦੀ ਹੈ ਉਸ ਵੇਲੇ ਕਿਉਂ ਪ੍ਰਸ਼ਾਸਨ ਜਾਗਦਾ ਔਰ ਸਰਕਾਰ ਦੇ ਨੁਮਾਇੰਦੇ ਜਾਗਦੇ ਨੇ? ਪਰ ਹੁਣ ਖਬਰ ਜ਼ਰੂਰ ਅਸੀਂ ਨਸ਼ਰ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਜਿੰਨੇ ਵੀ ਇੱਥੇ ਸਨਅਤਕਾਰ ਨੇ, ਜਿੰਨੀਆਂ ਵੀ ਇੰਡਸਟਰੀ ਹੈ, ਉਹ ਇੱਥੇ ਸਾਫ਼ ਸੁਥਰੇ ਇਲਾਕੇ ਦੇ ਵਿੱਚ ਰਹਿਣ ਔਰ ਇਹ ਸੜਕ ਪੂਰੀ ਤਰ੍ਹਾਂ ਮੁਰੰਮਤ ਹੋਵੇ, ਜਿਸ ਤਰ੍ਹਾਂ ਦੇ ਨਾਲ ਇਹ ਪਾਣੀ ਖੜਾ ਹੋ ਰਿਹਾ, ਕਿਉਂਕਿ ਡੇਂਗੂ ਦਾ ਵੀ ਜਿਹੜਾ ਦਸਤਕ ਹੈ ਉਹ ਵੀ, ਕਿਉਂਕਿ ਮੌਸਮ ਖਰਾਬ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਨਾਲ ਗਲੀਆਂ ਦੇ ਵਿੱਚ ਪਾਣੀ ਖੜਦਾ ਔਰ ਮੱਛਰ ਜਦੋਂ ਇਹਨਾਂ ਪਾਣੀਆਂ ਦੇ ਵਿੱਚ ਆਉਂਦਾ ਤਾਂ ਕਾਫੀ ਬਿਮਾਰੀ ਵੀ ਫੈਲਦੀ ਹੈ। ਸੋ ਸਿਹਤ ਵਿਭਾਗ ਨੂੰ ਵੀ ਇੱਧਰ ਵੇਖਣ ਦੀ ਲੋੜ ਹੈ, ਇਸ ਇਲਾਕੇ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਆਸ ਕਰਦੇ ਹਾਂ ਕਿ ਇਹ ਤਸਵੀਰਾਂ ਸ਼ਾਇਦ ਪ੍ਰਸ਼ਾਸਨ ਔਰ ਸਿਹਤ ਵਿਭਾਗ ਦੇਖਦਾ ਹੋਵੇ ਔਰ ਵਿਧਾਇਕ ਜਿਹੜੀ ਹੈ ਹਲਕੇ ਦੀ ਉਹ ਵੇਖਦੀ ਹੋਵੇ ਔਰ ਇਹਨਾਂ ਸਨਅਤਕਾਰਾਂ ਦੀ ਆਵਾਜ਼ ਜਿਹੜੀ ਹੈ ਉਹ ਵਿਧਾਇਕ ਸਾਹਿਬਾ ਤੱਕ ਪਹੁੰਚੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.